ਸਾਰੇ ਦੇਸ਼ ਨੇ ਬੜਾ ਸਾਥ ਦਿੱਤਾ ਜੀ, ਤੁਸੀਂ ਮੁਆਜ਼ਮ ਪ੍ਰੈਸ ਵਾਲਿਆਂ ਨੇ ਬੜਾ ਸਾਥ ਦਿੱਤਾ। ਸਾਰੇ ਦੇਸ਼ ਦੇ ਕਿਸਾਨਾਂ ਦਾ ਸਵਾਲ ਹੈ, ਕੋਈ ਇਕੱਲੇ ਕਿਸੇ ਇੱਕ ਪੰਜਾਬ ਦਾ ਸਵਾਲ ਨਹੀਂ, ਕਿਸੇ ਯੂਪੀ ਦਾ ਸਵਾਲ ਨਹੀਂ, ਸਾਰੇ ਦੇਸ਼ ਜਿਹੜੇ ਵਾਸਤੇ ਕਿਸਾਨ ਹੈ। ਕਿਸਾਨ ਖੇਤੀ ਕਰਦਾ ਹੈ, ਕਿਸਾਨ ਅਨਾਜ ਦਿੰਦਾ, ਤਾਂ ਬਿਲਡਿੰਗਾਂ 'ਤੇ ਅਨਾਜ ਉਗਦੇ ਨਹੀਂ। ਤੇ ਜੇ ਭੁੱਖੇ ਮਰਨਾ ਹੈ ਤਾਂ ਤੁਸੀਂ ਕਿਸਾਨਾਂ ਨੂੰ ਰੌਂਦ ਦਿਓ, ਤੇ ਜੇ ਜਿਉਣਾ, ਸਾਹ ਲੈਣੇ ਹੈ, ਗੁਰੂ ਨੂੰ ਜਾ ਕੇ ਦਰਸ਼ਨ ਦੇਣੇ, ਉਹਦੀ ਕਚਹਿਰੀ 'ਚ ਖੜ੍ਹੇ ਹੋਣਾ, ਤਾਂ ਫਿਰ ਕਿਸਾਨਾਂ ਦੇ ਸਾਥ ਮੈਂ ਪਹਿਲਾਂ ਵੀ ਖੜ੍ਹਾ ਸੀ, ਅੱਜ ਵੀ ਖੜ੍ਹਾ, ਤੇ ਸ਼ਹੀਦ ਵੀ ਹੋ ਜਾ, ਮਰ ਵੀ ਜਾਵਾਂ, ਤਾਂ ਵੀ ਕਿਸਾਨਾਂ ਤੇ ਪੰਜਾਬ ਦੀ ਧਰਤੀ ਦੇ ਨਾਲ ਰਹਿਣਾ। ਇਕੱਲੇ ਪੰਜਾਬ ਦੀ ਗੱਲ ਨਹੀਂ, ਸਾਰੇ ਹਿੰਦੁਸਤਾਨ ਦੀ ਗੱਲ ਹੈ। ਮੈਂ ਬੜੀ ਵਾਰੀ ਇਹ ਗੱਲ ਕਹੀ ਹੈ, ਦੇਸ਼ ਸਾਡਾ, ਕਿਸੇ ਦੇ ਬਾਪ ਦਾ ਨਹੀਂ। ਕਿਸੇ ਨੇ ਰਜਿਸਟਰੀ ਨਹੀਂ ਕਰਾਈ, ਕਰਾਈ ਹੈ ਹੈਗੀ ਨਾ। ਹਿੰਦੁਸਤਾਨ ਐਡਾ ਵੱਡਾ ਵਿਸ਼ਾਲ ਦੇਸ਼, ਸਾਰੇ ਆਪਾਂ ਇਕੱਠੇ, ਸਾਰੇ ਧਰਮ ਵਾਲੇ, ਸਾਰੇ ਵਰਗ ਵਾਲੇ ਬੰਦੇ ਆਪਾਂ ਇਕੱਠੇ ਰਹਿੰਦੇ ਆ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਇੱਕ ਰਾਜਾ ਗੱਦੀ ਤੇ ਬੈਠ ਕੇ ਇਹੋ ਜਿਹਾ ਹੋਣਾ ਚਾਹੀਦਾ ਕਿ ਭੁੰਜੇ ਬਹਿ ਕੇ ਆਖੇ, ਭਾਈ ਤੂੰ ਰੋਟੀ ਖਾਧੀ ਹੈ ਤਾਂ ਮੇਰੇ ਢਿੱਡ 'ਚ ਪਾ ਦੇ, ਨਹੀਂ ਤਾਂ ਮੈਂ ਨਹੀਂ ਰੋਟੀ ਖਾਣੀ। ਅੱਜ ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ, ਬਾਕੀ ਤਾਂ ਰੱਬ ਜਾਣਦਾ। ਸਵੇਰੇ ਸਵੇਰੇ ਇੱਕ ਵੀਡੀਓ ਆਈ ਮੇਰੇ ਕੋਲ ਭਗਵੰਤ ਮਾਨ ਜੀ ਦੀ, ਬੜਾ ਚੰਗਾ ਲੱਗਿਆ। ਬੜਾ ਠੋਕ ਕੇ ਉਹਨਾਂ ਨੇ ਗੱਲ ਕਹੀ ਕਿ ਮੈਂ ਇਹੋ ਜਿਹੀਆਂ ਕੁਰਸੀਆਂ ਨੂੰ ਲੱਤ ਮਾਰਦਾ, ਭਾਵੇਂ ਫਲਾਨਾ ਧਮਕਾ ਜੇ, ਮੈਂ ਪੰਜਾਬ ਦੇ ਲੋਕਾਂ ਨਾਲ ਖੜ੍ਹਾ, ਪੰਜਾਬ ਵਾਸੀਆਂ ਨਾਲ ਖੜ੍ਹਾ। ਬੜਾ ਚੰਗਾ ਲੱਗਿਆ। ਕੈਰੋਂ ਸਾਹਿਬ ਤੋਂ ਬਾਅਦ, ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਮੈਨੂੰ ਕੋਈ ਪਹਿਲਾ ਐਸਾ cm ਨੇ ਸਟੇਟਮੈਂਟ ਦਿੱਤੀ ਹੈ। ਬਾਕੀ ਖੁਦਾ ਜਾਣਦਾ, ਗੁਰੂ ਘਰ ਜਾਣਦਾ, ਤੇ ਲੇਕਿਨ ਚੰਗਾ ਲੱਗਿਆ। ਔਰ ਮੈਂ ਸਮਝਦਾ ਸਾਰਿਆਂ ਨੂੰ ਕਿਸਾਨਾਂ ਦੇ ਨਾਲ ਖੜ੍ਹਨਾ ਚਾਹੀਦਾ। ਕੋਈ ਆਪਣਾ ਤਾਂ ਤੁਹਾਡਾ ਸਵਾਲ ਨਹੀਂ ਹੈ, ਸਾਰੇ ਦੇਸ਼ ਦਾ ਸਵਾਲ ਹੈ। ਸਾਰੇ ਦੇਸ਼ ਨੇ ਬੜਾ ਸਾਥ ਦਿੱਤਾ ਜੀ, ਤੁਸੀਂ ਮੁਆਜ਼ਮ ਪ੍ਰੈਸ ਵਾਲਿਆਂ ਨੇ ਬੜਾ ਸਾਥ ਦਿੱਤਾ। ਸਾਰੇ ਦੇਸ਼ ਦੇ ਕਿਸਾਨਾਂ ਦਾ ਸਵਾਲ ਹੈ, ਕੋਈ ਇਕੱਲੇ ਕਿਸੇ ਇੱਕ ਪੰਜਾਬ ਦਾ ਸਵਾਲ ਨਹੀਂ, ਕਿਸੇ ਯੂਪੀ ਦਾ ਸਵਾਲ ਨਹੀਂ, ਸਾਰੇ ਦੇਸ਼ ਜਿਹੜੇ ਵਾਸਤੇ ਕਿਸਾਨ ਹੈ। ਕਿਸਾਨ ਖੇਤੀ ਕਰਦਾ ਹੈ, ਕਿਸਾਨ ਅਨਾਜ ਦਿੰਦਾ, ਤਾਂ ਬਿਲਡਿੰਗਾਂ 'ਤੇ ਅਨਾਜ ਉਗਦੇ ਨਹੀਂ। ਤੇ ਜੇ ਭੁੱਖੇ ਮਰਨਾ ਹੈ ਤਾਂ ਤੁਸੀਂ ਕਿਸਾਨਾਂ ਨੂੰ ਰੌਂਦ ਦਿਓ, ਤੇ ਜੇ ਜਿਉਣਾ, ਸਾਹ ਲੈਣੇ ਹੈ, ਗੁਰੂ ਨੂੰ ਜਾ ਕੇ ਦਰਸ਼ਨ ਦੇਣੇ, ਉਹਦੀ ਕਚਹਿਰੀ 'ਚ ਖੜ੍ਹੇ ਹੋਣਾ, ਤਾਂ ਫਿਰ ਕਿਸਾਨਾਂ ਦੇ ਸਾਥ ਮੈਂ ਪਹਿਲਾਂ ਵੀ ਖੜ੍ਹਾ ਸੀ, ਅੱਜ ਵੀ ਖੜ੍ਹਾ, ਤੇ ਸ਼ਹੀਦ ਵੀ ਹੋ ਜਾ, ਮਰ ਵੀ ਜਾਵਾਂ, ਤਾਂ ਵੀ ਕਿਸਾਨਾਂ ਤੇ ਪੰਜਾਬ ਦੀ ਧਰਤੀ ਦੇ ਨਾਲ ਰਹਿਣਾ। ਇਕੱਲੇ ਪੰਜਾਬ ਦੀ ਗੱਲ ਨਹੀਂ, ਸਾਰੇ ਹਿੰਦੁਸਤਾਨ ਦੀ ਗੱਲ ਹੈ। ਮੈਂ ਬੜੀ ਵਾਰੀ ਇਹ ਗੱਲ ਕਹੀ ਹੈ, ਦੇਸ਼ ਸਾਡਾ, ਕਿਸੇ ਦੇ ਬਾਪ ਦਾ ਨਹੀਂ। ਕਿਸੇ ਨੇ ਰਜਿਸਟਰੀ ਨਹੀਂ ਕਰਾਈ, ਕਰਾਈ ਹੈ ਹੈਗੀ ਨਾ। ਹਿੰਦੁਸਤਾਨ ਐਡਾ ਵੱਡਾ ਵਿਸ਼ਾਲ ਦੇਸ਼, ਸਾਰੇ ਆਪਾਂ ਇਕੱਠੇ, ਸਾਰੇ ਧਰਮ ਵਾਲੇ, ਸਾਰੇ ਵਰਗ ਵਾਲੇ ਬੰਦੇ ਆਪਾਂ ਇਕੱਠੇ ਰਹਿੰਦੇ ਆ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਇੱਕ ਰਾਜਾ ਗੱਦੀ ਤੇ ਬੈਠ ਕੇ ਇਹੋ ਜਿਹਾ ਹੋਣਾ ਚਾਹੀਦਾ ਕਿ ਭੁੰਜੇ ਬਹਿ ਕੇ ਆਖੇ, ਭਾਈ ਤੂੰ ਰੋਟੀ ਖਾਧੀ ਹੈ ਤਾਂ ਮੇਰੇ ਢਿੱਡ 'ਚ ਪਾ ਦੇ, ਨਹੀਂ ਤਾਂ ਮੈਂ ਨਹੀਂ ਰੋਟੀ ਖਾਣੀ। ਅੱਜ ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ, ਬਾਕੀ ਤਾਂ ਰੱਬ ਜਾਣਦਾ। ਸਵੇਰੇ ਸਵੇਰੇ ਇੱਕ ਵੀਡੀਓ ਆਈ ਮੇਰੇ ਕੋਲ ਭਗਵੰਤ ਮਾਨ ਜੀ ਦੀ, ਬੜਾ ਚੰਗਾ ਲੱਗਿਆ। ਬੜਾ ਠੋਕ ਕੇ ਉਹਨਾਂ ਨੇ ਗੱਲ ਕਹੀ ਕਿ ਮੈਂ ਇਹੋ ਜਿਹੀਆਂ ਕੁਰਸੀਆਂ ਨੂੰ ਲੱਤ ਮਾਰਦਾ, ਭਾਵੇਂ ਫਲਾਨਾ ਧਮਕਾ ਜੇ, ਮੈਂ ਪੰਜਾਬ ਦੇ ਲੋਕਾਂ ਨਾਲ ਖੜ੍ਹਾ, ਪੰਜਾਬ ਵਾਸੀਆਂ ਨਾਲ ਖੜ੍ਹਾ। ਬੜਾ ਚੰਗਾ ਲੱਗਿਆ। ਕੈਰੋਂ ਸਾਹਿਬ ਤੋਂ ਬਾਅਦ, ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਮੈਨੂੰ ਕੋਈ ਪਹਿਲਾ ਐਸਾ cm ਨੇ ਸਟੇਟਮੈਂਟ ਦਿੱਤੀ ਹੈ। ਬਾਕੀ ਖੁਦਾ ਜਾਣਦਾ, ਗੁਰੂ ਘਰ ਜਾਣਦਾ, ਤੇ ਲੇਕਿਨ ਚੰਗਾ ਲੱਗਿਆ। ਔਰ ਮੈਂ ਸਮਝਦਾ ਸਾਰਿਆਂ ਨੂੰ ਕਿਸਾਨਾਂ ਦੇ ਨਾਲ ਖੜ੍ਹਨਾ ਚਾਹੀਦਾ। ਕੋਈ ਆਪਣਾ ਤਾਂ ਤੁਹਾਡਾ ਸਵਾਲ ਨਹੀਂ ਹੈ, ਸਾਰੇ ਦੇਸ਼ ਦਾ ਸਵਾਲ ਹੈ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।